ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਬਠਿੰਡਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੀ ਹੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਰਣਜੀਤ ਸਿੰਘ ਹੈ ਜੀ, ਪਿੰਡ ਜਲਾਲ ਆ ਸਾਡਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਅਸੀਂ ਤਕਰੀਬਨ ਪੈਂਤੀ ਏਕੜ ਦੀ ਖੇਤੀ ਕਰਦੇ ਹਾਂ ਜੀ ਅਸੀਂ। ਹੁਣ ਅਸੀਂ ਖੇਤੀ ਦਾ ਮਤਲਬ ਮੱਕੀ ਵਗੈਰਾ ਬੀਜਣੀ ਸ਼ੁਰੂ ਕਰੀ ਹੈ। ਜਦੋਂ ਮੱਕਾ ਬੀਜਿਆ ਨਾ, ਗੋਭ ਦੀ ਸੁੰਡੀ ਪੈ ਗਿਆ ਪੰਜ ਸੱਤ ਦਿਨ ਬਾਅਦ ਹੀ। ਜਿਹੜੀ ਗੋਭ ਦੀ ਸੁੰਡੀ ਹੈ ਨਾ ਜੀ, ਇਹਦਾ ਬਹੁਤ ਨੁਕਸਾਨ ਸਾਡੇ ਹੁੰਦਾ ਹੈ ਬਹੁਤ। ਇਹਦੇ ਨਾਲ ਇਹ ਤਾਂ ਜਮ੍ਹਾਂ ਹੋਣੀ ਨਹੀਂ, ਸੱਤਰ ਸੱਤਰ ਅੱਸੀ ਪਰਸੈਂਟ ਨੁਕਸਾਨ ਕਰ ਜਾਂਦੀ ਹੈ ਇਹ। ਪਹਿਲਾਂ ਚਾਰ ਪੰਜ ਪੰਜ ਸਪਰੇਹਾਂ ਕਰਦੇ ਅਸੀਂ, ਕੋਈ ਉਹਦਾ ਨਾਲ ਬਾਹਰ ਰਿਜ਼ਲਟ ਵਧੀਆ ਨਹੀਂ ਆਇਆ ਜੀ। ਅਤੇ ਉਹ ਤੋਂ ਬਾਅਦ ਬਹੁਤ ਚਿੰਤਾ ਹੋ ਗਈ ਕਿਸਾਨ ਕੋ, ਅਤੇ ਕਿਸਾਨਾਂ ਨੇ ਆਖਿਆ ਵੀ ਹੁਣ ਤਾਂ ਮੱਕਾ ਵਾਹੁਣਾ ਪਊਗਾ। ਇੱਧਰ ਉੱਧਰ ਸਾਰੇ ਕਿਸਾਨ ਇਕੱਠੇ ਹੋਣ ਲੱਗ ਗਿਆ ਅਤੇ ਵੀ ਕੀ ਬਣੂਗਾ ਹੁਣ। ਫਿਰ ਸਾਡੇ ਕੋਲੇ ਇਹ ਡੈਲੀਕੇਟ ਦਵਾਈ ਇਹ ਡਾਕਟਰ ਸਾਹਿਬ ਪਹੁੰਚੇ ਇੱਥੇ, ਉਹਨਾਂ ਨੇ ਸਮਝਾਇਆ ਸਾਨੂੰ ਵੀ ਆਹ ਦਵਾਈ ਆ ਗਈ ਆ, ਵੇਖੋ ਬਹੁਤ ਵਧੀਆ, ਅਤੇ ਇਹਦੇ ਨਾਲ ਇਹਨੇ ਨਾਲ ਦੀ ਨਾਲ ਕੰਟਰੋਲ ਕਰਤਾ। ਇਹਦੇ ਨਾਲ ਸੁੰਡੀ ਨੇ ਤਾਂ ਮਰਨਾ ਹੀ ਮਰਨਾ ਸੀਗਾ। ਸਾਡੀ ਫਸਲ ਨੂੰ ਬਹੁਤ ਵਧੀਆ ਬੰਪਰ ਵੀ ਪੱਤੇ ਹਰਿਆ ਭਰਿਆ ਬਹੁਤ ਵਧੀਆ ਬਣਾਇਆ, ਪੀਲਾਪਣ ਜਮਾਂ ਆਉਣ ਹੀ ਨਹੀਂ ਦਿੱਤਾ ਇਹਨੇ। ਰੇਹ ਦੀ ਬੋਰੀ ਜਿੰਨਾ ਕੰਮ ਕਰਿਆ ਇਹਨੇ ਬਹੁਤ ਜ਼ਿਆਦਾ, ਜਿਵੇਂ ਕੋਈ ਰੇਹ ਪਾਈ ਹੁੰਦੀ ਹੈ ਨਾ, ਐਸੇ ਇਹਨੇ ਕੰਮ ਕਰਿਆ ਆਪਣੀ ਨੇ ਡੈਲੀਕੇਟ ਨੇ। ਬਹੁਤ ਵਧੀਆ ਛੱਲੀ ਬਣੀ ਆ, ਕੋਈ ਸੁੰਡੀ ਦੀ ਸਮੱਸਿਆ ਨਹੀਂ, ਭੋਰਾ ਵੀ। ਸਾਡੇ ਪਿੰਡ ਦੇ ਵਿੱਚ ਸਾਰਿਆਂ ਨੇ ਸੁਸਾਇਟੀ ਦੇ ਵਿੱਚੋਂ ਪਿੱਛੋਂ ਜਿੰਨੀ ਦਵਾਈ ਵਿਕੀ ਹੈ ਸਾਡੇ ਤੇ ਸਾਰੀ ਡੈਲੀਗੇਟ ਨੇ ਆਪਣਾ ਕੰਟਰੋਲ ਕਰਿਆ, ਨਹੀਂ ਕਰਿਆ ਹੀ ਨਹੀਂ ਕਿਸੇ ਦਵਾਈ ਨੇ। ਬਹੁਤ ਜ਼ੋਰ ਲਾ ਕੇ ਵੇਖ ਲਿਆ, ਸਾਰੀਆਂ ਪੰਜ ਪੰਜ ਸੱਤ ਸੱਤ ਸਪਰੇਆਂ ਵੀ ਕਰ ਲਈਆਂ, ਪਰ ਜਦੋਂ ਪਤਾ ਲੱਗਿਆ ਵੀ ਡੈਲੀਗੇਟ ਆ ਗਿਆ, ਇਹਦੇ ਜਦੋਂ ਅਸੀਂ ਦੱਸਿਆ, ਪ੍ਰਚਾਰ ਕਰਿਆ ਮਾੜਾ ਮੋਟਾ ਵੀ ਵੀ ਆਹ ਸਪਰੇਅ ਕਰੋ, ਫਿਰ ਸਾਰੇ ਸਾਰੇ ਕਿਸਾਨ ਨੇ ਛਿੜਕੇ। ਜਿੰਨਾ ਵੀ ਕਿਸਾਨ ਨੇ ਇੱਥੇ ਘੱਟੋ ਘੱਟ ਹੋਊਗੀ ਮਿਲਾ ਵੀ ਚਾਰ ਸੌ ਏਕੜ ਦਾ ਗੇੜ ਆ ਜਲਾਲ ਪਿੰਡ ਦੇ ਵਿੱਚ ਵਿੱਚ, ਸਾਰਿਆਂ ਨੇ ਡੈਲੀਗੇਟ ਸਪਰੇਅ ਦੋ ਦੋ ਕਰੀਆਂ, ਇਹਦੇ ਨਾਲ ਹੀ ਕੰਟਰੋਲ ਹੋਇਆ ਜੀ ਸਾਰਾ।